ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਭਾਈ ਰੂਪਾ ਤਹਿਸੀਲ ਰਾਮਪਰਾ ਫੂਲ ਤੇ ਜਿਲ੍ਹਾ ਇਹਨੂੰ ਬਟੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ ਇਹ ਵਕਾਊ ਆ ਗਈ ਜਰਸੀ ਦਾ ਕਰਾਉਸ ਆ ਗਈ ਬਿਲਕੁਲ ਤਾਜ਼ੀ ਸੋਈ ਹੈਗੀ ਤਿੰਨ ਚਾਰ ਦਿਨ ਹੋਏ ਆਗੇ ਤੇ ਬੱਚੀ ਤੁਸੀਂ ਇਹਦੀ ਦੇਖ ਸਕਦੇ ਹੋ ਨਾਲ ਬੱਚੀ ਹੈਗੀ ਚੰਗੀ ਸਾਂਭੀ ਪਲੀ ਆ ਬਾਡੀ ਬੰਤਰ ਦੀ ਬਹੁਤ ਚੰਗੀ ਹੈਗੀ ਬਾਕੀ ਆਡਰ ਕੁਆਲਟੀ ਦੇਖ ਸਕਦੇ ਹੋ ਤੁਸੀਂ ਬਹੁਤ ਚੰਗੇ ਚੰਗੇ ਥਾਣਾ ਦੇਖ ਸਕਦੇ ਹੋ ਤੁਸੀਂ ਤੇ ਆਰਡਰ ਮੂਰ ਨੂੰ ਵੀ ਜੰਗਾਗਾ ਤੇ ਬਾਕੀ ਜਿਹੜੀ ਸਪੇਸ ਆ ਥਾਣਾ ਦੇ ਵਿੱਚ ਬਹੁਤ ਆ ਗਈ ਤੇ ਮੁੱਠੀ ਜੀ ਚੁਵਾਈ ਵਾਲੇ ਵਧੀਆ ਚੰਗੇ ਥਾਣਾਗੇ ਚੰਗੀ ਸੰਭੀ ਬਲੀ ਆ ਹੂੰ 25 ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਹਾਂਗੇ ਤੇ ਸ तकरीबन 5:30 ਦਾ ਟਾਈਮ ਆਗਾ ਤੇ ਚੁਵਾਈ ਇਹਦੀ ਹੋਣੀ ਹੈ तकरीबन 6:00 ਵਜੇ ਤੇ ਉਸ ਹਸਾਬ ਨਾਲ ਤੁਸੀਂ ਆਰਡਰ ਦੀ ਜੱਜਮੈਂਟ ਕਰ ਸਕਦੇ ਹੋਗੇ ਬਾਕੀ ਜਿਹਨੂੰ ਪਸੰਦ ਆਉਂਦੀ ਹੈਗੀ ਤੁਸੀਂ ਆਪ ਦੀ ਪੂਰਨ ਤਸੱਲੀ ਕਰਕੇ ਰੇਸ ਸਕਦੇ ਹੋਗੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾਗਾ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਲਾਂਗੇ ਰੇਡ ਵੀਡੀਓ ਦੇ ਵਿੱਚ ਹੀ ਹੋਊਗਾ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ ਇੱਥੇ ਆ ਕੇ ਆਪ ਦੀ ਹਰ ਪੱਖ ਤੋਂ ਪੂਰੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਸੌਦਾ ਕਰ ਸਕਦੇ ਹੋਗੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਆਮ ਜਿਵੇਂ ਘਰੇਲੂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ ਉਦਾਂ ਹੀ ਪਸ਼ੂ ਰੱਖੇ ਹੋਏ ਹੈਗੇ ਬਾਕੀ ਤਸੱਲੀ ਤੁਸੀਂ ਕਰਨੀ ਹੈ ਡਿਟੇਲ ਆਪਾਂ ਸਾਰੀ ਲੈ ਜਾਗੇ ਬਾਈ ਤੋਂ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਅੱਜ ਤੁਹਾਡਾ ਆਪਾਂ ਜਿਆਦਾ ਸਮਾਨ ਹੀ ਲਾਉਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਸਾਰੀ ਆਪਾਂ ਡਿਟੇਲ ਲੈ ਕੇ ਦੰਨੇ ਆ ਤੇ ਉਸ ਤੋਂ ਬਾਅਦ ਆਪਾਂ ਤੋਰ ਕੇ ਦਿਖਾਵਾਂਗੇ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਜਿੰਨੇ ਵੀ ਸਾਡਾ ਚੈਨਲ ਦੇਖਦੇ ਆ ਸਾਰੇ ਪੜਾਹ ਬਰਾ ਮਨ ਸਤਿ ਸ਼੍ਰੀ ਅਕਾਲ ਠੀਕ ਹੈ ਜੀ ਬੇਨਤੀ ਹੈ ਕਿ ਜਿਹੜੇ ਜਿਹੜੇ ਵੀ ਦੇਖਦੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ ਠੀਕ ਹੈ ਬਾਈ ਧੰ ਤੇ ਆਪਣਾ ਬਈ ਨਾਮ ਦੱਸ ਦਿਓ ਆਪਣਾ ਨਾਮ ਸਰਜੀਤ ਸਿੰਘ ਕਿੰਗਰਾ ਪਿੰਡ ਪਈ ਰੁੱਪਾ ਜ਼ਿਲ੍ਹਾ ਬਟਿੰਡਾ ਤਹਿਸੀਲ ਫੂਲਾ ਜੀ ਮੋਬਾਈਲ ਨੰਬਰ ਹੈਗਾ 95016 34323 ਠੀਕ ਹੈ ਇਸ ਨੰਬਰ ਤੇ ਦੋਸਤੋ ਜੀ ਕੰਟੈਕਟ ਕਰਨਾ ਬਾਕੀ ਸਕਰੀਨ ਦੇ ਉੱਤੇ ਵੀ ਨੰਬਰ ਚੱਲੀ ਜਾਂਦਾ ਹੈਗਾ ਤੇ ਬਾਈ ਇਹਦੀ ਡਿਟੇਲ ਦੱਸਿਓ ਵਹਿੜ ਦੀ ਇਹਨੇ ਕਿਹੜਾ ਸੁਹਾ ਸੁਈ ਆ ਇਹ ਇਹ ਦੂਜਾ ਸੁਹਾ ਸੁਈ ਹੈ ਜੀ ਘਰ ਦੀ ਵਹਿੜਾ ਦੂਜਾ ਸੁਹਾ ਸੁਈ ਆ ਹਾਂਜੀ ਮਗਰ ਪੱਛੀ ਆ ਕਰਦੀ ਆ ਆਪਣੇ ਹਾਂਜੀ ਕਰਦੀ ਕਰਦੀ ਠੀਕ ਆ ਮਗਰ ਬੱਛੀ ਆ ਹਨ ਹਾਂਜੀ ਪਹਿਲੇ ਸੂਏ ਆਪਣੇ ਕੋਲੇ ਨੇ ਹਮਝ ਲੋ 14 15 ਲੀਟਰ ਦੋ ਦਿੱਤਾ ਪਹਿਲੇ ਸੂਏ ਆਪਣੇ ਕੋਲੇ 14 15 ਦਿੱਤਾ ਜੀ ਹਾਂਜੀ ਠੀਕ ਆ ਤੇ ਇਸ ਵਾਰ ਕਿੰਨੀ ਕੁ ਉਮੀਦ ਆਗੀ ਇਸ ਵੇਲੇ ਜਾਨੀ 17 18 ਲੀਟਰ ਤਾਂ ਦੇਣਾ ਚਾਹੀਦਾ ਜੀ 17 18 ਲੀਟਰ ਤਾਂ ਦੇ ਦਊਗੀ ਹਨ ਹਾਂਜੀ ਬਾਕੀ ਦੁੱਧ ਪੈਟ ਵਾਲਾ ਵਧੀਆ ਗੱਲ ਇਦਾਂ ਦੀ ਗੱਲ ਨਹੀਂ ਹੈਗੀ ਹਨ ਸੰਘਣਾ ਦੁੱਧ ਮੱਝਾਂ ਵਰਗਾ ਹੋਊਗਾ ਹਾਂਜੀ ਫੈਟ 3 9 4 ਇੱਥੇ ਫੈਟ ਹੁੰਦੀ ਆ ਤੇ ਫੈਟ ਵੀ ਪੂਰੀ ਚੰਗੀ ਆਉਂਦੀ ਆ ਹਾਂਜੀ ਹਾਂਜੀ ਠੀਕ ਹੈ ਉਹ ਜਿਹਨੇ ਘਰੇ ਮਤਲਬ ਦੁੱਧ ਪੀਣ ਵਾਸਤੇ ਰੱਖਣੀ ਆ ਹਨਾ ਹਾਂਜੀ ਬਹੁਤ ਵਧੀਆ ਵਾਕੀ ਠੰਡੀ ਸੀਲ ਆ ਜਿਵੇਂ ਮਰਜੀ ਹੱਥ ਪੈਰ ਮਰਜੋ ਠੀਕ ਆ ਉਹ ਸੀਲ ਆ ਬਾਈ ਹਾਂਜੀ ਹਾਂਜੀ ਪੂਰੀ ਸੀਲ ਆ ਕੋਈ ਗੱਲ ਨਹੀਂ ਇਹ ਠੀਕ ਆ ਚੋਣ ਚਾਂਚ ਕਿਵੇਂ ਆ ਪੂਰੀ ਸੀਲ ਹੈ ਜਿਵੇਂ ਬੁੜੀਆਂ ਚੁੰਦੀਆਂ ਆਪਣੀਆਂ ਤਾਂ ਪਰ ਰੇਟ ਕਿੰਨਾ ਕਰਦੇ ਆਗੇ ਰੇਟ ਬਾਈ ਜੀ ਇਹਦਾ ਲੈਣ 63000 ਰੁਪਿਆ ਵਸ ਇਹ ਚ ਮੜਾ ਮੋਟਾ ਮੰਨਤਾਂ ਲੋ ਠੀਕ ਆ ਮੋਲ 63000 ਹਾਂਜੀ ਠੀਕ ਆ ਵਿਚੋ ਯਾਨੀ ਕਿ ਮੜਾ ਮੋਟਾ ਮੰਨਤਾਂ ਹੋ ਜੂਗਾ ਹਾਂ ਮੰਨਤਾਂ ਹੋ ਜੂਗਾ ਜੀ ਠੀਕ ਆ ਜੀ ਕੋਲ ਕੇ ਦਾ ਗੀੜਾ ਦਬਾ ਦਿਓ ਠੀਕ ਹੈ 63000 ਦੋਸਤੋ ਮੁੱਲ ਲਗਾ ਬਾਕੀ ਵਿੱਚੋਂ ਥੋੜਾ ਕਾਣਾ ਮਾਣਦਾਨ ਹੋ ਜਾਊਗਾ ਤੇ ਬਾਡੀ ਦਾ ਅੰਤਰ ਦੀ ਬਹੁਤ ਜੰਗੀ ਹੈਗੀ ਆਰਡਰ ਦੀ ਕੁਆਲਿਟੀ ਬਹੁਤ ਜੰਗੀ ਹੈ ਜਿਹਦੇ ਥਾਣਾ ਕਾਫੀ ਦਰਮਿਆਨਾ ਜਿਵੇਂ ਹੁੰਦਾ ਛੋਟਾ ਛੋਟੇ ਦੇ ਵਿੱਚ ਹੈਗੀ ਬਾਕੀ ਬੈਕ ਸਾਈਡ ਨੂੰ ਤੁਸੀਂ ਆਰਡਰ ਦੇਖ ਸਕਦੇ ਹੋ ਬੜਿਆ ਬੜਾ ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਕੋਲ ਦੀ ਕੁਆਲਿਟੀ ਦੇਖ ਸਕਦੇ ਹੋ ਫੇਸਬੁਕ ਵਾਲ ਨਹੀਂ ਦੇਖ ਸਕਦੇ ਹੋ ਸਾਰੇ ਪੱਖਾਂ ਤੋਂ ਚੰਗੀ ਆ ਸਾਫ਼ ਸੁਥਰੀ ਹੈਗੀ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਨਰਕ-ਪਰਕ ਤੁਸੀਂ ਆਪ ਕਰਨੀ ਆ ਇੱਥੇ ਆ ਕੇ ਤਸੱਲੀ ਕਰਿਓ ਕਿਹੜੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀਗੀ ਤੁਸੀਂ ਆ ਕੇ ਫੋਲ ਤਸੱਲੀ ਕਰਿਓ ਫੇਰ ਤੁਸੀਂ ਬਾਈ ਨਾਲ ਸੌਦਾ ਕਰੋ ਬਾਕੀ ਸਾਫ਼ ਸੁਥਰੀ ਹੈ ਹਰੇਕ ਪੱਖ ਤੋਂ ਚੰਗੀ ਆਗੀ ਚੰਗੀ ਸਭੀ ਬੜੀ ਆਗੀ ਥਾਣ ਤੁਸੀਂ ਦੁਬਾਰੇ ਦੇਖ ਸਕਦੇ ਹੋ ਥਾਣ ਤੁਹਾਨੂੰ ਬਹੁਤ ਚੰਗੀ ਲੱਗੀ ਬਾਕੀ ਤਕਰੀਬਨ ਡਿਟੇਲ ਆਪਾਂ ਸਾਰੀ ਲੈਤੀ ਆ ਬਾਕੀ ਮਗਰ ਬੱচ্ছি ਆ ਬੱচ্ছি ਅੱਕਰੀ ਦੁਬਾਰੇ ਦੇਖ ਸਕਦੇ ਤੁਸੀਂ ਇਹ ਆ ਦੀ ਫੋਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ